ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ YouTube ਤੋਂ, Facebook ਤੋਂ, Instagram ਤੋਂ, ਕਿ ਤੁਸੀਂ ਕਿਹੜੇ ਕਿਹੜੇ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ। 5 ਮਿੰਟ ਦੀ ਵੀਡੀਓ ਬਣਾਈ ਹੈ, 10 ਮਿੰਟ ਦੀ ਵੀਡੀਓ ਬਣਾਈ ਹੈ, ਜੋ ਵੀ ਸਾਡੀ ਵੀਡੀਓ viral ਕਿਵੇਂ ਹੋਊਗੀ, ਸਾਡੀ ਸਮਝ ਲਓ ਵੀਡੀਓ viral ਹੋਏਗੀ ਹੋਏਗੀ। ਜੇ ਤੁਸੀਂ ਆਪਣੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਤੁਹਾਡੇ ਵਿੱਚੋਂ ਨਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਆ, ਉਹ ਪੁੱਛਦੇ ਕਿ ਵੀਰ ਜੀ, ਜਿਹੜੀ ਸਾਡੀ ਵੀਡੀਓ ਹੈ ਨਾ, ਉਹ viral ਨਹੀਂ ਹੁੰਦੀ ਹੈਗੀ, ਸਾਡੀ ਵੀਡੀਓ viral ਕਿਵੇਂ ਹੋਊਗੀ, ਸਾਨੂੰ ਦੱਸੋ ਕੁਛ, ਹਨਾ। ਸੋ ਵੀਡੀਓ viral ਕਰਨ ਨੂੰ ਦੇਖੋ 4-5 ਚੀਜ਼ਾਂ ਨੇ ਜਿਹੜੀਆਂ ਉਹ ਜ਼ਰੂਰੀ ਨੇ। ਜੇ ਤੁਸੀਂ YouTube ਦੇ ਉੱਤੇ ਕੰਮ ਕਰਦੇ ਹੋ ਜਾਂ ਫਿਰ ਤੁਸੀਂ Facebook ਦੇ ਉੱਤੇ ਤੁਸੀਂ ਕੰਮ ਕਰਦੇ ਹੋ, ਹਨਾ, ਜੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ YouTube ਤੋਂ, Facebook ਤੋਂ, Instagram ਤੋਂ, ਤਾਂ ਤੁਹਾਡੀ ਵੀਡੀਓ viral ਹੋਣੀ ਬਹੁਤ ਜ਼ਰੂਰੀ ਆ। ਜੇ ਤੁਹਾਡੀ ਵੀਡੀਓ viral ਹੋਏਗੀ ਤਾਂ ਹੀ ਤੁਸੀਂ YouTube ਤੋਂ ਪੈਸਾ ਕਮਾ ਸਕੋਗੇ, ਤਾਂ ਹੀ ਤੁਸੀਂ Facebook ਤੋਂ ਪੈਸਾ ਕਮਾ ਸਕੋਗੇ, ਤਾਂ ਹੀ ਤੁਸੀਂ Instagram ਤੋਂ ਤੁਸੀਂ ਪੈਸਾ ਕਮਾ ਸਕੋਗੇ। ਜੇ ਤੁਹਾਡੀ ਵੀਡੀਓ viral ਹੋਏਗੀ ਤਾਂ ਹੀ ਤੁਹਾਨੂੰ ਸਬਸਕ੍ਰਾਈਬਰ ਮਿਲਣਗੇ ਤੇ ਤੁਹਾਡਾ ਚੈਨਲ ਆ ਜਿਹੜਾ ਉਹ ਵੱਡਾ ਹੋਏਗਾ, ਲੋਕਾਂ ਦੀ ਨਿਗਾਹ ਦੇ ਵਿੱਚ ਆਏਗਾ, ਹਨਾ। ਸੋ ਵੀਡੀਓ ਨੂੰ viral ਕਰਨ ਵਾਸਤੇ ਤੁਹਾਨੂੰ 5-6 ਜਿਹੜੇ ਕੰਮ ਨੇ ਜਿਹੜੇ ਉਹ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਕਰਨੇ ਪੈਣਗੇ। ਜੇ ਤੁਸੀਂ ਉਹ 5-6 ਕੰਮ ਤੁਸੀਂ ਆਪਣੀ ਵੀਡੀਓ ਦੇ ਵਿੱਚ ਕਰਦੇ ਹੋ, ਫਿਰ ਤੁਹਾਡੀ ਜਿਹੜੀ ਵੀਡੀਓ 101% viral ਹੋਏਗੀ ਹੀ ਹੋਏਗੀ। ਵੈਸੇ ਤੁਸੀਂ ਵੀ ਦੇਖਿਆ ਹੋਣਾ, ਵੈਸੇ ਹੁਣ ਵੀ ਮੈਂ YouTube ਦੇ ਉੱਤੇ ਬਹੁਤ ਘੱਟ ਐਕਟਿਵ ਹਾਂ, ਕਿਉਂਕਿ ਮੈਨੂੰ ਆਪਣੇ ਹੋਰ ਜ਼ਰੂਰੀ ਕੰਮ ਨੇ ਥੋੜ੍ਹੇ ਜਿਹੇ, ਮੈਂ ਆਪਣੇ ਮਤਲਬ ਵੀ ਪਰਸਨਲ ਕੰਮਾਂ ਦੇ ਵਿੱਚ ਮੈਂ ਫਸਿਆ ਹੋਇਆ ਸੀਗਾ ਤੇ ਜਿਹਦੇ ਕਰਕੇ ਮੇਰੀ ਵੀਡੀਓ ਸੀ ਜਿਹੜੀ ਆ ਬਹੁਤ ਘੱਟ ਆ ਰਹੀ ਸੀ। ਵੈਸੇ ਹੁਣ ਮੈਂ ਕੋਸ਼ਿਸ਼ ਕਰਾਂਗਾ ਦੁਬਾਰਾ ਵੀ ਮੈਂ ਰੈਗੂਲਰ ਨਹੀਂ ਤਾਂ ਮੈਂ ਘੱਟੋ ਘੱਟ 2 ਦਿਨ ਦੇ ਬਾਅਦ ਮੈਂ ਇੱਕ ਵੀਡੀਓ ਜਿਹੜੀ ਮੈਂ ਆਪਣੇ YouTube channel Mr.Saroay ਦੇ ਉੱਤੇ ਮੈਂ ਲੈ ਕੇ ਆਵਾਂ ਤੇ ਫਿਰ ਪਹਿਲਾਂ ਦੀ ਵਾਂਗ ਤੁਹਾਨੂੰ ਮੈਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਸਿਖਾਵਾਂ ਵੀ ਤੁਸੀਂ YouTube ਦੇ ਉੱਤੇ ਕਿਵੇਂ ਕੰਮ ਕਰਨਾ ਤੇ ਕੀ ਤੁਸੀਂ ਕਿਹੜੇ ਕਿਹੜੇ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ, ਹਨਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਤੁਸੀਂ ਆਪਣੀ ਵੀਡੀਓ viral ਕਰਨਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪਏਗਾ। ਦੇਖੋ, ਵੀਡੀਓ ਨੂੰ viral ਕਰਨ ਵਾਸਤੇ ਤੁਹਾਨੂੰ ਜਿਹੜੀਆਂ 5 ਗੱਲਾਂ ਨੇ ਨਾ, ਤੁਹਾਨੂੰ ਉਹਨਾਂ ਦੇ ਉੱਤੇ ਧਿਆਨ ਦੇਣਾ ਪਏਗਾ, ਤਾਂ ਤੁਹਾਡੀ ਜਿਹੜੀ ਵੀਡੀਓ viral ਹੋਏਗੀ, ਤਾਂ ਤੁਹਾਡੀ ਵੀਡੀਓ ਜਿਹੜੀ ਲੋਕਾਂ ਦੇ ਨਿਗਾਹ ਦੇ ਵਿੱਚ ਆਏਗੀ। ਨੰਬਰ 1 ਦੇ ਉੱਤੇ ਹੈਗਾ ਜੀ ਕੰਟੈਂਟ। ਜਿਹੜਾ ਤੁਹਾਡਾ ਕੰਟੈਂਟ ਆ ਨਾ, ਉਹ ਬਹੁਤ ਹੀ ਵਧੀਆ ਹੋਣਾ ਚਾਹੀਦਾ, ਯੂਨੀਕ ਹੋਣਾ ਚਾਹੀਦਾ, ਵੀ ਲੋਕਾਂ ਨੂੰ ਪਸੰਦ ਹੋਣਾ ਚਾਹੀਦਾ। ਯਾਨੀ ਕਿ ਤੁਹਾਡਾ ਐਕਸਪਲੇਨ ਕਰਨ ਦਾ ਤਰੀਕਾ ਹੀ ਇਹੋ ਜਿਹਾ ਹੋਣਾ ਚਾਹੀਦਾ ਵਾ ਵੀ ਤੁਹਾਡੀ ਵੀਡੀਓ ਆ ਜਿਹੜੀ, ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਤੁਹਾਡੀ ਵੀਡੀਓ ਦੇਖਣ ਆਵੇ ਤੇ ਉਹ ਵੀਡੀਓ ਨੂੰ ਦੇਖੇ ਹੀ ਦੇਖੇ। ਤੁਹਾਡਾ ਐਕਸਪਲੇਨ ਕਰਨ ਦਾ ਤਰੀਕਾ ਜਿਹੜਾ ਉਹ ਵਧੀਆ ਹੋਣਾ ਚਾਹੀਦਾ, ਯਾਨੀ ਕਿ ਤੁਹਾਡਾ ਜਿਹੜਾ ਕੰਟੈਂਟ ਆ ਵਧੀਆ ਹੋਣਾ ਚਾਹੀਦਾ, ਅੱਛਾ ਹੋਣਾ ਚਾਹੀਦਾ ਤੁਹਾਡਾ, ਨੰਬਰ 1। ਨੰਬਰ 2 ਦੇ ਉੱਤੇ ਹੈਗਾ ਜੀ ਟਾਈਟਲ। ਤੁਹਾਡਾ ਟਾਈਟਲ ਆ ਜਿਹੜਾ ਵੀਡੀਓ ਦਾ, ਮੰਨ ਕੇ ਚੱਲੋ ਜੋ ਵੀ ਤੁਸੀਂ 5 ਮਿੰਟ ਦੀ ਵੀਡੀਓ ਬਣਾਈ ਆ, 10 ਮਿੰਟ ਦੀ ਵੀਡੀਓ ਬਣਾਈ ਆ, ਜੋ ਕੁਝ ਵੀ ਤੁਸੀਂ ਉਹਦੇ ਵਿੱਚ ਦੱਸਿਆ ਵਾ, ਉਹਦੀ ਸਾਰੇ ਜਿਹਨੂੰ ਆਪਾਂ ਕਹਿ ਦਈਏ ਜਦੋਂ ਫਿਲਮ ਦੀ ਕਹਾਣੀ ਲਿਖਦੇ ਹਾਂ ਤਾਂ ਵਨ ਲਾਈਨਰ ਕਹਿ ਦਿੰਦੇ ਆਪਾਂ, ਵਨ ਲਾਈਨ ਦੇ ਵਿੱਚ ਸੁਣਾਓ, ਯਾਨੀ ਕਿ ਉਸੇ ਤਰੀਕੇ ਨਾਲ ਵਨ ਲਾਈਨ ਦੇ ਵਿੱਚ ਤੁਸੀਂ ਇੱਕ ਟਾਈਟਲ ਇਹੋ ਜਿਹਾ ਲਿਖਣਾ, ਲੋਕ ਤੁਹਾਡੇ ਟਾਈਟਲ ਨੂੰ ਪੜ੍ਹ ਕੇ ਤੁਹਾਡੀ ਵੀਡੀਓ ਦੇਖਣ ਹੀ ਦੇਖਣ, ਠੀਕ ਹੈ ਜੀ। ਉਸ ਤੋਂ ਬਾਅਦ ਹੈਗੀ ਡਿਸਕ੍ਰਿਪਸ਼ਨ। ਤੁਸੀਂ ਡਿਸਕ੍ਰਿਪਸ਼ਨ ਵੀ ਇਸ ਤਰੀਕੇ ਨਾਲ ਲਿਖਣੀ ਆ ਵੀ ਜੋ ਤੁਸੀਂ ਵੀਡੀਓ ਦੇ ਵਿੱਚ ਬੋਲਿਆ ਵਾ ਉਸ ਤਰੀਕੇ ਨਾਲ ਤੁਸੀਂ ਡਿਸਕ੍ਰਿਪਸ਼ਨ ਲਿਖਣੀ ਆ। ਜਿਹੜੀ ਤੁਹਾਡੀ ਡਿਸਕ੍ਰਿਪਸ਼ਨ ਆ ਇਹ ਵੀ ਤੁਹਾਡੀ ਸਟਰੋਂਗ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਹੈਗੀ ਆ ਮੇਨ ਚੀਜ਼ ਹੈਗੀ ਜਿਹੜੀ, ਉਹ ਹੈਗਾ ਟੈਗ। ਤੁਸੀਂ ਜਿਵੇਂ ਦੀ ਮੰਨ ਕੇ ਚਲੋ ਤੁਸੀਂ ਵੀਡੀਓ ਬਣਾਈ ਆ, ਮੰਨ ਕੇ ਚਲੋ ਤੁਸੀਂ ਅਰਨਿੰਗ ਦੇ ਰਿਲੇਟਡ ਵੀਡੀਓ ਬਣਾਈ ਆ ਜਾਂ ਗੇਮਿੰਗ ਦੇ ਰਿਲੇਟਡ ਵੀਡੀਓ ਬਣਾਈ ਆ ਜਾਂ ਫਿਰ ਤੁਸੀਂ ਕੁਕਿੰਗ ਦੇ ਰਿਲੇਟਡ ਵੀਡੀਓ ਬਣਾਈ ਆ, ਤਾਂ ਜਿਹੜੇ ਤੁਹਾਡੇ ਟੈਗ ਆ ਉਹ ਵੀ ਤੁਹਾਡੇ ਉਸ ਰਿਲੇਟਡ ਹੀ ਹੋਣੇ ਚਾਹੀਦੇ ਆ। ਜਿੰਨੇ ਵਧੀਆ ਤੁਹਾਡੇ ਟੈਗਸ ਹੋਣਗੇ ਤਾਂ ਤੁਹਾਡੀ ਜਿਹੜੀ ਵੀਡੀਓ ਉਹ viral ਹੋਏਗੀ ਜੀ। ਨੰਬਰ 5 ਦੇ ਉੱਤੇ ਹੈਗਾ ਜਿਹੜੇ ਸਭ ਤੋਂ ਜ਼ਿਆਦਾ ਜ਼ਰੂਰੀ ਆ, ਜਿਹੜੇ ਤੁਹਾਡੀ ਵੀਡੀਓ ਨੂੰ viral ਕਰਨ ਦੇ ਵਿੱਚ ਤੁਹਾਡੀ 50 ਤੋਂ 60% ਜਿਹੜੇ ਮਤਲਬ ਵੀ ਉਹ ਵੀਡੀਓ viral ਕਰਦਾ ਵਾ, ਉਹ ਤੁਹਾਡਾ ਹੈਗਾ ਥੰਬਨੇਲ। ਤੁਹਾਡਾ ਜਿੰਨਾ ਵਧੀਆ ਥੰਬਨੇਲ ਹੋਊਗਾ ਨਾ, ਤੁਹਾਡੀ ਵੀਡੀਓ ਉਨੀ ਜ਼ਿਆਦਾ viral ਹੋਏਗੀ, ਠੀਕ ਹੈ। ਜੇ ਮੰਨ ਕੇ ਚੱਲੋ ਤੁਸੀਂ ਥੰਬਨੇਲ ਆਪਣਾ ਵਧੀਆ ਬਣਾਤਾ, ਤੁਹਾਡੀ ਸਮਝ ਲਓ ਵੀਡੀਓ viral ਹੋਏਗੀ ਹੋਏਗੀ। ਜੇ ਤੁਸੀਂ ਆਪਣੇ ਥੰਬਨੇਲ ਦੇ ਉੱਤੇ ਜ਼ੋਰ ਨਹੀਂ ਲਾਇਆ, ਤੁਸੀਂ ਥੰਬਨੇਲ ਦੇ ਉੱਤੇ ਮਿਹਨਤ ਨਹੀਂ ਕੀਤੀ ਹੈਗੀ, ਫਿਰ ਤੁਹਾਡੀ ਵੀਡੀਓ viral ਹੋਣ ਦੇ ਚਾਂਸ ਨਹੀਂ ਹੈਗੇ। ਸੋ ਇਸ ਕਰਕੇ ਜਦੋਂ ਵੀ ਤੁਸੀਂ ਕੋਈ ਵੀਡੀਓ ਬਣਾਉਣੀ ਆ, ਕਿਸੇ ਵੀ ਟੌਪਿਕ ਦੇ ਉੱਤੇ ਵੀਡੀਓ ਬਣਾਉਣੀ ਆ, ਸਭ ਤੋਂ ਪਹਿਲਾਂ ਥੰਬਨੇਲ ਆ ਜਿਹੜਾ, ਥੰਬਨੇਲ ਬਾਰੇ ਸੋਚਿਆ ਕਰੋ ਵੀ ਮੈਂ ਥੰਬਨੇਲ ਨੂੰ ਕਿਵੇਂ ਬਣਾਉਣਾ ਵਾ, ਹਨਾ। ਵੈਸੇ ਹੁਣ ਤਾਂ ਦੇਖੋ AI ਦਾ ਟਾਈਮ ਆ ਗਿਆ, ਜੇ ਤੁਸੀਂ AI ਨੂੰ ਕਹੋਗੇ ਨਾ, ਉਹ ਵੀ ਤੁਹਾਨੂੰ ਇੱਕ ਬਹੁਤ ਵਧੀਆ ਥੰਬਨੇਲ ਜਿਹੜਾ ਤੁਹਾਨੂੰ ਬਣਾ ਕੇ ਦੇ ਦੇਗੀ, ਹਨਾ। ਸੋ ਥੰਬਨੇਲ ਨੂੰ ਵਧੀਆ ਬਣਾਓ। ਜਿੰਨਾ ਵਧੀਆ ਤੁਹਾਡਾ ਥੰਬਨੇਲ ਹੋਊਗਾ, ਜਿੰਨਾ ਸਟਰੋਂਗ ਤੁਹਾਡਾ ਥੰਬਨੇਲ ਹੋਏਗਾ, ਉਨੀ ਵੀਡੀਓ ਤੁਹਾਡੀ ਜਿਹੜੀ ਉਹ viral ਹੋਏਗੀ, ਤੁਹਾਡਾ ਚੈਨਲ ਜਿਹੜਾ ਉਹ viral ਹੋਏਗਾ ਜੀ, ਠੀਕ ਹੈ ਜੀ। ਜਿਹੜੀ ਮੇਨ ਚੀਜ਼ ਆ, ਦੋ ਚੀਜ਼ਾਂ ਤੇ ਧਿਆਨ ਦੇ ਦਿਓ। ਇੱਕ ਤੁਸੀਂ ਆਪਣੇ ਕੰਟੈਂਟ ਦੇ ਉੱਤੇ ਧਿਆਨ ਦੇ ਦਿਓ, ਨੰਬਰ 2 ਦੇ ਉੱਤੇ ਤੁਸੀਂ ਆਪਣੇ ਥੰਬਨੇਲ ਦੇ ਉੱਤੇ ਧਿਆਨ ਦੇ ਦਿਓ। ਜੇ ਤੁਸੀਂ ਆਹ ਦੋ ਚੀਜ਼ਾਂ ਦੇ ਉੱਤੇ ਧਿਆਨ ਦੇਤਾ, ਤੁਹਾਡੀ ਜਿਹੜੀ ਵੀਡੀਓ ਉਹ 101% viral ਹੋਏਗੀ ਹੀ ਹੋਏਗੀ। ਜਿੰਨੀ ਤੁਹਾਡੀ ਜ਼ਿਆਦਾ ਵੀਡੀਓ viral ਹੋਏਗੀ, ਤੁਹਾਨੂੰ ਉਨਾ ਜ਼ਿਆਦਾ ਫਾਇਦਾ ਹੋਏਗਾ, ਤੁਸੀਂ ਉਨੇ ਜ਼ਿਆਦਾ ਪੈਸੇ ਆ ਜਿਹੜੇ ਤੁਸੀਂ ਉਹ YouTube ਤੋਂ ਤੁਸੀਂ ਕਮਾ ਸਕਦੇ ਹੋ, ਹਨਾ। ਥੰਬਨੇਲ ਆ ਜਿਹੜਾ ਉਹ ਕਿਵੇਂ ਬਣਾਈਦਾ ਵਾ, ਜੇ ਤੁਸੀਂ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਮੈਂ ਕੋਸ਼ਿਸ਼ ਕਰਾਂਗਾ ਬਹੁਤ ਜਲਦੀ ਇੱਕ ਵੀਡੀਓ ਜਿਹੜੀ ਮੈਂ ਥੰਬਨੇਲ ਦੇ ਉੱਤੇ ਬਣਾ ਕੇ ਲੈ ਕੇ ਆਵਾਂਗਾ ਵੀ ਤੁਸੀਂ AI ਦੇ ਜ਼ਰੀਏ ਤੁਸੀਂ ਕਿਵੇਂ ਥੰਬਨੇਲ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਕੈਨਵਾ ਦੇ ਵਿੱਚ ਆਪਣੇ ਮੋਬਾਈਲ ਦੇ ਉੱਤੋਂ ਕਿਵੇਂ ਤੁਸੀਂ ਥੰਬਨੇਲ ਆ ਜਿਹੜਾ ਤੁਸੀਂ ਉਹ ਬਣਾ ਸਕਦੇ ਹੋ। ਕੈਨਵਾ ਦੇ ਵਿੱਚ ਤੁਹਾਨੂੰ ਬਣੇ ਬਣਾਏ ਥੰਬਨੇਲ ਆ ਜਿਹੜੇ ਉਹ ਮਿਲ ਜਾਣਗੇ। ਬਸ ਤੁਸੀਂ ਉਹਦੇ ਵਿੱਚ ਤੁਸੀਂ ਆਪਣਾ ਜਿਹੜਾ ਜੋ ਵੀ ਤੁਸੀਂ ਆਪਣੀ ਹੁੱਕ ਲਾਈਨ ਦੇਣਾ ਚਾਹੁੰਦੇ ਹੋ, ਉਹ ਹੁੱਕ ਲਾਈਨ ਤੁਸੀਂ ਦੇ ਕੇ ਥੰਬਨੇਲ ਤਿਆਰ ਤੁਸੀਂ ਕਰਵਾ ਸਕਦੇ ਹੋ, ਹਨਾ। ਸੋ ਵੀਡੀਓ ਨੂੰ viral ਕਰਨ ਵਾਸਤੇ ਤੁਹਾਨੂੰ ਉਹ ਪੰਜ ਗੱਲਾਂ ਨੇ ਜਿਹੜੀਆਂ ਤੁਹਾਨੂੰ ਇਹਨਾਂ ਤੇ ਧਿਆਨ ਦੇਣਾ ਪਏਗਾ। ਜੇ ਤੁਸੀਂ ਇਹ ਪੰਜ ਗੱਲਾਂ ਨੂੰ ਸਮਝ ਗਏ, ਤੁਸੀਂ ਇਹਨਾਂ ਤੇ ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰਨਾ ਸ਼ੁਰੂ ਕਰਤਾ, ਤੁਹਾਡੀ ਜਿਹੜੀ ਵੀਡੀਓ ਉਹ 101% viral ਹੋਏਗੀ ਹੋਏਗੀ ਜੀ। ਸੋ ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਪੁੱਛਦੇ ਹੁੰਦੇ ਨੇ, ਫੋਨ ਵੀ ਆਉਂਦੇ ਨੇ, ਉਹ ਕਹਿੰਦੇ ਕਿ ਵੀਰ ਜੀ ਤੁਸੀਂ YouTube ਦੇ ਉੱਤੇ ਬਹੁਤ ਘੱਟ ਐਕਟਿਵ ਹੋ, ਤੁਸੀਂ ਵੀਡੀਓ ਨਹੀਂ ਅਪਲੋਡ ਕਰਦੇ ਹੈਗੇ, ਵੀ ਤੁਸੀਂ ਡੇਲੀ ਵੀਡੀਓ ਅਪਲੋਡ ਕਰਿਆ ਕਰੋ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ ਨਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਤੁਸੀਂ ਆਪਣੇ ਛੋਟੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ। ਮੈਂ ਆਪਣੇ ਕੁਝ ਪਰਸਨਲੀ ਕੰਮਾਂ ਦੇ ਵਿੱਚ ਫਸਿਆ ਹੋਇਆ ਸੀਗਾ, ਹੁਣ ਮੈਂ ਕੋਸ਼ਿਸ਼ ਕਰਾਂਗਾ ਵੀ 2 ਦਿਨ ਬਾਅਦ ਮੈਂ ਇੱਕ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਵਾਂ, ਵੀ ਤੁਹਾਨੂੰ ਦੱਸਦਾ ਰਵਾਂ ਵੀ YouTube ਦੇ ਉੱਤੇ ਤੁਸੀਂ ਕਿਵੇਂ ਤੁਸੀਂ ਕੰਮ ਕਰਨਾ ਵਾ, ਕਿਵੇਂ ਤੁਸੀਂ ਪੈਸਾ YouTube ਤੋਂ ਤੁਸੀਂ ਕਮਾ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।